ਛੋਟੇ ਬਾਲ ਵੀ ਵੱਡੇ ਸੁਪਨੇ ਲੈਂਦੇ ਨੇ। ਪੰਘੂੜੇ ਤੇ ਉੱਕਰੇ ਅਲਫਾਜ਼। ਹਥਿਆਰ ਜਿਨ੍ਹਾਂ ਦੀ ਇੱਕ ਵਾਰੀ ਲੋੜ ਪਏ ਤਾਂ ਉਮਰ ਆਪਣੇ ਨਾਲ ਚੁੱਕਣੇ ਪੈਂਦੇ ਨੇ। ਕਵਿਤਾਵਾਂ ਜੋ ਤਾ ਉਮਰ ਦੁਹਰਾਈਆਂ ਜਾਂਦੀਆਂ ਨੇ, ਇੱਕ ਵਾਰ ਹੀ ਲਿਖੀਆਂ ਜਾਂਦੀਆਂ ਨੇ। ਬਹਾਰ ਦੇ ਦਿਨੀਂ ਬਹਾਰ ਦਾ ਇੱਕ ਪੰਛੀ ਕਿਸੇ ਪਿੰਡ ਵਿੱਚ ਉੱਡਦਾ ਹੋਇਆ ਆਇਆ। ਬਹਿ ਕੇ ਲੱਗਾ ਸੋਚਣ ਕਿ ਆਰਾਮ ਕਰੇ। ਇੱਕ ਪਹਾੜੀ ਘਰ ਦੀ ਚੌੜੀ ਪੱਧਰੀ ਤੇ ਸਾਫ਼ ਛੱਤ ਤੇ ਉਹਦੀ ਨਜ਼ਰ ਪਈ, ਜਿੱਥੇ ਛੱਤ ਨੂੰ ਪੱਧਰਾ ਕਰਨ ਵਾਲਾ ਪੱਥਰ ਦਾ ਰੋਲਰ ਵੀ ਪਿਆ ਸੀ। ਪੰਛੀ ਅਸਮਾਨ ਤੋਂ ਹੇਠਾਂ ਉਤਰਿਆ ਤੇ ਰੋਲਰ ਤੇ ਆਰਾਮ ਕਰਨ ਬਹਿ ਗਿਆ। ਫੁਰਤੀਲੀ ਪਹਾੜਨ ਪੰਛੀ ਨੂੰ ਫੜ ਕੇ ਘਰ ਲੈ ਗਈ। ਪੰਛੀ ਨੇ ਦੇਖਿਆ ਕਿ ਘਰ ਦੇ ਸਾਰੇ ਲੋਕ ਉਸ ਨਾਲ ਚੰਗੀ ਤਰ੍ਹਾਂ ਪੇਸ਼ ਆਉਂਦੇ ਨੇ, ਇਸ ਲਈ ਉਹ ਉੱਥੇ ਹੀ ਟਿਕ ਗਿਆ। ਉਹਨੇ ਪੁਰਾਣੀ ਧਵਾਂਖੀ ਹੋਈ ਛਤੀਰੀ ਤੇ ਕਿੱਲਾਂ ਨਾਲ ਠੋਕੀ ਘੋੜੇ ਦੀ ਖੁਰੀ ਤੇ ਜਾ ਆਲ੍ਹਣਾ ਪਾਇਆ। ਕੀ ਮੇਰੀ ਕਿਤਾਬ ਬਾਰੇ ਵੀ ਇਹੀ ਗੱਲ ਸੱਚ ਨਹੀਂ ਹੈ? ਕਿੰਨੀ ਹੀ ਵਾਰ ਮੈਂ ਆਪਣੇ ਕਾਵਿ ਅੰਬਰਾਂ ਤੋਂ ਹੇਠਾਂ ਵਾਰਤਕ ਦੇ ਰੜੇ ਮੈਦਾਨ ਵਿੱਚ ਇਹ ਲੱਭਦਿਆਂ ਝਾਤ ਮਾਰੀ ਕਿ ਕਿੱਥੇ ਬਹਿ ਕੇ ਆਰਾਮ ਕਰਾਂ। ਨਹੀਂ, ਇਸ ਮਾਮਲੇ ਵਿੱਚ ਉਸ ਹਵਾਈ ਜਹਾਜ਼ ਨਾਲ ਤੁਲਨਾ ਕਰਨਾ ਜ਼ਿਆਦਾ ਠੀਕ ਰਹੇਗਾ ਜਿਸ ਨੇ ਹਵਾਈ ਅੱਡੇ ਤੇ ਉਤਰਨਾ ਹੈ। ਲਓ, ਮੈਂ ਚੱਕਰ ਕੱਢਦਾ ਹਾਂ ਤਾਂ ਕਿ ਹੇਠਾਂ ਉਤਾਰਾ ਕਰ ਸਕਾਂ, ਪਰ ਮੌਸਮ ਦੀ ਖਰਾਬੀ ਕਰਕੇ ਹਵਾਈ ਅੱਡੇ ਵਾਲੇ ਮੈਨੂੰ ਹੇਠਾਂ ਉਤਰਨ ਦੀ ਆਗਿਆ ਨਹੀਂ ਦਿੰਦੇ। ਵੱਡਾ ਚੱਕਰ ਕੱਟਣ ਦੀ ਬਜਾਏ ਫਿਰ ਮੈਂ ਸਿੱਧੀ ਉਡਾਰੀ ਭਰਦਾ ਹੋਇਆ ਅੱਗੇ ਉੱਡਣ ਲੱਗਦਾ ਹਾਂ ਅਤੇ ਇੱਛਤ ਧਰਤੀ ਇੱਕ ਵਾਰ ਫਿਰ ਹੇਠਾਂ ਹੀ ਰਹਿ ਜਾਂਦੀ ਹੈ। ਕਈ ਵਾਰ ਇੰਜ ਹੋ ਚੁੱਕਿਆ ਹੈ। ਇਸ ਲਈ ਮੈਂ ਸੋਚਿਆ, ਇਹਦਾ ਤਾਂ ਇਹੀ ਅਰਥ ਨਿਕਲਦਾ ਹੈ ਕਿ ਬੱਜਰੀ ਦੀ ਮਜ਼ਬੂਤ ਬੁਨਿਆਦ ਮੇਰੇ ਨਸੀਬ ਵਿੱਚ ਨਹੀਂ ਲਿਖੀ ਹੈ। ਇਹਦਾ ਤਾਂ ਇਹੀ ਅਰਥ ਹੈ ਕਿ ਮੇਰੇ ਪੈਰ ਧਰਤੀ ਨੂੰ ਬੇਰੋਕ ਕੱਛਦੇ ਹੀ ਰਹਿਣ। ਮੇਰੀਆਂ ਅੱਖਾਂ ਨੂੰ ਲਗਾਤਾਰ ਧਰਤੀ ਦੀਆਂ ਨਵੀਆਂ ਥਾਵਾਂ ਨੂੰ ਭਾਲਦੇ ਰਹਿਣਾ ਹੋਵੇਗਾ। ਮੇਰੇ ਦਿਲ ਨੂੰ ਲਗਾਤਾਰ ਨਵੇਂ ਗੀਤ ਸਿਰਜਣੇ ਹੋਣਗੇ। ਜਿਵੇਂ ਕੋਈ ਹਲ ਵਾਹਕ ਅਸਮਾਨ ਵਿੱਚ ਤੈਰਦੇ ਦੁੱਧ ਰੰਗੇ ਬੱਦਲਾਂ ਜਾਂ ਤਿਕੋਣ ਬਣਾ ਕੇ ਉੱਡਦੀਆਂ ਜਾਂਦੀਆਂ ਕੂੰਜਾਂ ਦੀਆਂ ਡਾਰਾਂ ਨੂੰ ਦੇਖ ਕੇ ਮਾਰੇ ਚਾਅ ਦੇ ਆਪਣੇ ਹੋਸ਼ ਗੁਆ ਬਹਿੰਦਾ ਹੈ, ਪਰ ਕੁਝ ਪਲਾਂ ਬਾਅਦ ਇਸ ਜਾਦੂ ਤੋਂ ਮੁਕਤ ਹੋ ਕੇ ਵੱਧ ਸੱਜਰੀ ਹਿੰਮਤ ਨਾਲ ਹਲ ਚਲਾਉਣ ਲੱਗਦਾ ਹੈ। ਉਸੇ ਤਰ੍ਹਾਂ ਮੈਂ ਅਧਵਾਟੇ ਛੱਡੀ ਗਈ ਆਪਣੀ ਲੰਬੀ ਕਵਿਤਾ ਵੱਲ ਮੁੜਦਾ ਹਾਂ। ਹਾਂ, ਮੇਰੀ ਕਵਿਤਾ ਦੀ ਮੈਂ ਪੁਲਾੜ ਨਾਲ ਭਾਵੇਂ ਕਿੰਨੀ ਵੀ ਤੁਲਨਾ ਕਿਉਂ ਨਾ ਕਰਾਂ, ਮੇਰੇ ਲਈ ਉਹ ਮੇਰੀ ਠੋਸ ਜ਼ਮੀਨ ਸੀ, ਮੇਰਾ ਖੇਤ ਸੀ, ਮੇਰਾ ਸੰਘਣਾ ਮੁੜਕਾ ਸੀ। ਹੁਣ ਤੱਕ ਕੋਈ ਵਾਰਤਕਤਾ ਮੈਂ ਬਿਲਕੁਲ ਹੀ ਨਹੀਂ ਲਿਖੀ ਸੀ।
ਇੱਕ ਦਿਨ ਮੈਨੂੰ ਇੱਕ ਪੈਕਟ ਮਿਲਿਆ। ਪੈਕਟ ਵਿੱਚ ਉਸ ਰਸਾਲੇ ਦੇ ਸੰਪਾਦਕ ਦੀ ਚਿੱਠੀ ਸੀ, ਜਿਹਦਾ ਮੈਂ ਬੜਾ ਆਦਰ ਕਰਦਾ ਹਾਂ। ਉਂਝ ਆਦਰ ਤਾਂ ਮੈਂ ਸੰਪਾਦਕ ਦਾ ਵੀ ਬੜਾ ਕਰਦਾ ਹਾਂ। ਸੰਪਾਦਕ ਨੇ ਵੀ ਆਪਣੀ ਚਿੱਠੀ ਮਾਣਯੋਗ ਰਸੂਲ ਅਲਫਾਜ਼ਾਂ ਨਾਲ ਸ਼ੁਰੂ ਕੀਤੀ ਸੀ। ਸਮੁੱਚੇ ਤੌਰ ਤੇ ਹਰ ਅਲਫਾਜ਼ ਆਪਸੀ ਸਾਂਝ ਤੇ ਬੜੇ ਹੀ ਸਤਿਕਾਰ ਵਿੱਚ ਲਪੇਟਿਆ ਹੋਇਆ ਸੀ। ਚਿੱਠੀ ਨੂੰ ਜਦੋਂ ਮੈਂ ਖੋਲ੍ਹਿਆ ਤਾਂ ਉਹ ਮੈਨੂੰ ਮੱਝ ਦੀ ਉਸ ਖੱਲ ਵਾਂਗ ਲੱਗੀ ਜਿਹਨੂੰ ਪਹਾੜੀ ਲੋਕ ਚੰਗੀ ਤਰ੍ਹਾਂ ਸੁਕਾਉਣ ਲਈ ਆਪਣੇ ਘਰ ਦੀ ਪੱਧਰੀ ਛੱਤ ਤੇ ਖਿਲਾਰ ਦਿੰਦੇ ਨੇ। ਚੰਗੀ ਤਰ੍ਹਾਂ ਸੁੱਕ ਚੁੱਕੀ ਮੱਝ ਦੀ ਖੱਲ ਨੂੰ ਘਰ ਵਿੱਚ ਲੈ ਜਾਣ ਲਈ ਜਦੋਂ ਤਹਿ ਮਾਰੀ ਜਾਂਦੀ ਹੈ ਤਾਂ ਉਹ ਕੜਕੜ ਦੀ ਉੱਚੀ ਆਵਾਜ਼ ਕੱਢਦੀ ਹੈ। ਇਸੇ ਤਰ੍ਹਾਂ ਉਸ ਚਿੱਠੀ ਨੂੰ ਪੜ੍ਹਦੇ ਸਮੇਂ ਉਹਦੇ ਕਾਗਜ਼ਾਂ ਨੇ ਵੀ ਕੋਈ ਘੱਟ ਸਰਸਰ ਨਹੀਂ ਕੀਤੀ। ਸਿਰਫ ਖੱਲ ਦੀ ਤੇਜ਼ ਨੱਕ ਵਿੱਚ ਖੁਰਕ ਜਿਹੀ ਪੈਦਾ ਕਰਨ ਵਾਲੀ ਬੋ ਨਹੀਂ ਸੀ। ਚਿੱਠੀ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਬੋ ਨਹੀਂ ਆ ਰਹੀ ਸੀ। ਖੈਰ, ਸੰਪਾਦਕ ਨੇ ਇਹ ਲਿਖਿਆ ਸੀ, ਸਾਡੇ ਸੰਪਾਦਕੀ ਮੰਡਲ ਨੇ ਆਪਣੇ ਰਸਾਲੇ ਦੇ ਅਗਲੇ ਕੁਝ ਅੰਕਾਂ ਵਿੱਚ ਦਾਗਿਸਤਾਨ ਦੀਆਂ ਉਪਲਬਧੀਆਂ, ਚੰਗੇ ਕੰਮਾਂ ਅਤੇ ਨਿੱਤਾ ਪ੍ਰਤੀ ਕਿਰਤ ਬਾਰੇ ਸਮੱਗਰੀ ਛਾਪਣ ਦਾ ਫੈਸਲਾ ਕੀਤਾ ਹੈ। ਇਹ ਆਮ ਕਿਰਤੀਆਂ, ਉਹਨਾਂ ਦੇ ਮਾਰਕਿਆਂ ਭਰੇ ਕੰਮਾਂ, ਉਹਨਾਂ ਦੀਆਂ ਇੱਛਾਵਾਂ, ਆਕਾਂਖਿਆਵਾਂ ਦੀ ਕਹਾਣੀ ਹੋਣੀ ਚਾਹੀਦੀ ਹੈ। ਇਹ ਕਹਾਣੀ ਹੋਣੀ ਚਾਹੀਦੀ ਹੈ ਤੁਹਾਡੀ ਪਹਾੜੀ ਸਰਜ਼ਮੀਨ ਦੇ ਉਜਲੇ ਭਵਿੱਖ, ਉਹਦੀਆਂ ਸਦੀਆਂ ਪੁਰਾਣੀਆਂ ਪਰੰਪਰਾਵਾਂ ਦੀ। ਪਰ ਮੁੱਖ ਤੌਰ ਤੇ ਇਹ ਕਹਾਣੀ ਹੋਣੀ ਚਾਹੀਦੀ ਹੈ ਉਹਦੇ ਬੇਮਿਸਾਲ ਵਰਤਮਾਨ ਦੀ। ਅਸੀਂ ਤੈਅ ਕੀਤਾ ਹੈ ਕਿ ਅਜਿਹੀ ਕਹਾਣੀ ਤੁਸੀਂ ਹੀ ਸਭ ਤੋਂ ਬਿਹਤਰ ਲਿਖ ਸਕਦੇ ਹੋ। ਇਸ ਵਾਸਤੇ ਸਾਹਿਤਕ ਰੂਪ ਤੁਸੀਂ ਆਪਣੀ ਪਸੰਦ ਅਨੁਸਾਰ ਚੁਣੋ, ਕਹਾਣੀ, ਲੇਖ, ਚਿੱਤਰ ਜਾਂ ਨੋਟ। ਇਹਨਾਂ ਵਿੱਚੋਂ ਤੁਸੀਂ ਕਿਸੇ ਵੀ ਰੂਪ ਵਿੱਚ ਲਿਖ ਸਕਦੇ ਹੋ। ਸਮੱਗਰੀ ਨੌ ਦਸ ਟਾਈਪ ਪੰਨਿਆਂ ਦੀ ਹੋਵੇ ਅਤੇ ਵੀਹ ਪੱਚੀ ਦਿਨਾਂ ਦੇ ਅੰਦਰ ਸਾਨੂੰ ਮਿਲ ਜਾਵੇ। ਸਾਨੂੰ ਤੁਹਾਡੇ ਸਹਿਯੋਗ ਦੀ ਪੂਰੀ ਉਮੀਦ ਹੈ ਅਤੇ ਤੁਹਾਨੂੰ ਪਹਿਲਾਂ ਤੋਂ ਹੀ ਧੰਨਵਾਦ ਦਿੰਦੇ ਹਾਂ। ਕਦੇ ਉਹ ਵੇਲਾ ਸੀ ਜਦੋਂ ਕੁੜੀ ਦਾ ਵਿਆਹ ਕਰਨ ਲੱਗਿਆਂ ਉਹਦੀ ਰਾਏ ਜਾਂ ਸਹਿਮਤੀ ਨਹੀਂ ਲਈ ਜਾਂਦੀ ਸੀ, ਬਸ ਵਿਆਹ ਕਰ ਦਿੱਤਾ ਜਾਂਦਾ ਸੀ। ਜਿਵੇਂ ਕਿ ਅੱਜ ਕਿਹਾ ਜਾਂਦਾ ਹੈ, ਵਿਆਹ ਦੀ ਤੈਅਸ਼ੁਦਾ ਹਕੀਕਤ ਉਹਦੇ ਸਾਹਮਣੇ ਰੱਖ ਦਿੱਤੀ ਜਾਂਦੀ ਸੀ। ਪਰ ਉਹਨਾਂ ਸਮਿਆਂ ਵਿੱਚ ਵੀ ਸਾਡੇ ਪਹਾੜਾਂ ਵਿੱਚ ਪੁੱਤਰਾਂ ਦੀ ਰਜ਼ਾਮੰਦੀ ਤੋਂ ਬਿਨਾਂ ਕੋਈ ਉਹਦਾ ਵਿਆਹ ਕਰਨ ਦੀ ਹਿੰਮਤ ਨਹੀਂ ਕਰ ਸਕਦਾ ਸੀ। ਕਹਿੰਦੇ ਨੇ ਕਿ ਕਿਸੇ ਹਿਦਾਤਲੀ ਵਾਸੀ ਨੇ ਇੱਕ ਵਾਰ ਇੰਜ ਕੀਤਾ ਸੀ, ਪਰ ਕੀ ਮੇਰਾ ਇਹ ਮਾਣਯੋਗ ਸੰਪਾਦਕ ਹਿਦਾਤਲੀ ਪਿੰਡ ਦਾ ਵਸਨੀਕ ਹੈ? ਮੇਰੇ ਵਾਸਤੇ ਉਹਨੇ ਹੀ ਸਾਰਾ ਕੁਝ ਤੈਅ ਕਰ ਲਿਆ। ਪਰ ਕੀ ਮੈਂ ਨੌ ਪੰਨਿਆਂ ਅਤੇ ਬਾਈ ਦਿਨਾਂ ਦੀ ਮਿਆਦ ਵਿੱਚ ਆਪਣੇ ਦਾਗਿਸਤਾਨ ਬਾਰੇ ਦੱਸਣ ਦਾ ਫੈਸਲਾ ਕਰ ਲਿਆ ਹੈ?
ਆਪਣੇ ਲਈ ਵਧੀਕੀ ਭਰੀ ਇਸ ਚਿੱਠੀ ਨੂੰ ਮੈਂ ਗੁੱਸੇ ਵਿੱਚ ਪਰ੍ਹਾਂ ਵਗਾਹ ਮਾਰਿਆ। ਪਰ ਥੋੜ੍ਹੇ ਦਿਨਾਂ ਬਾਅਦ ਮੇਰੇ ਟੈਲੀਫੋਨ ਦੀ ਘੰਟੀ ਇੰਜ ਲਗਾਤਾਰ ਵੱਜਣ ਲੱਗੀ ਜਿਵੇਂ ਉਹ ਟੈਲੀਫੋਨ ਨਾ ਹੋਵੇ ਤੇ ਅੰਡਾ ਦੇਣ ਵਾਲੀ ਕੁੱਕੜੀ ਹੋਵੇ। ਸਪਸ਼ਟ ਹੈ ਕਿ ਰਸਾਲੇ ਦੇ ਸੰਪਾਦਕੀ ਅਦਾਰੇ ਦਾ ਹੀ ਸੀ ਇਹ ਟੈਲੀਫੋਨ। ਸਲਾਮ ਰਸੂਲ, ਸਾਡੀ ਚਿੱਠੀ ਮਿਲੀ? ਹਾਂ ਮਿਲੀ। ਸਮੱਗਰੀ ਦਾ ਕੀ ਬਣਿਆ? ਸਮੱਗਰੀ? ਮੈਂ ਹੋਰ ਬਥੇਰੇ ਕੰਮਾਂ ਕਾਰਾਂ ਵਿੱਚ ਹੀ ਉਲਝਿਆ ਰਿਹਾ, ਵਿਹਲ ਹੀ ਨਹੀਂ ਮਿਲਿਆ। ਇਹ ਤੁਸੀਂ ਕੀ ਕਹਿ ਰਹੇ ਜੇ ਰਸੂਲ? ਭਲਾ ਇੰਜ ਕਿਵੇਂ ਹੋ ਸਕਦਾ ਹੈ? ਸਾਡੇ ਰਸਾਲੇ ਦੀਆਂ ਤਾਂ ਲਗਭਗ ਦਸ ਲੱਖ ਕਾਪੀਆਂ ਛਪਦੀਆਂ ਨੇ, ਵਿਦੇਸ਼ਾਂ ਵਿੱਚ ਵੀ ਉਹਦੇ ਪਾਠਕ ਨੇ। ਪਰ ਜੇ ਤੁਸੀਂ ਸੱਚਮੁੱਚ ਹੀ ਇੰਨੇ ਰੁੱਝੇ ਹੋਏ ਹੋ ਤਾਂ ਅਸੀਂ ਕੋਈ ਆਦਮੀ ਤੁਹਾਡੇ ਕੋਲ ਭੇਜ ਦਿੰਦੇ ਹਾਂ। ਤੁਸੀਂ ਆਪਣੇ ਕੁਝ ਵਿਚਾਰ ਤੇ ਤਫਸੀਲਾਂ ਉਸ ਨੂੰ ਦੱਸ ਦਿਆ ਜੇ, ਬਾਕੀ ਉਹ ਸਭ ਕੁਝ ਖੁਦ ਹੀ ਕਰ ਲਵੇਗਾ। ਤੁਸੀਂ ਉਹਨੂੰ ਪੜ੍ਹ ਕੇ ਠੀਕ ਠਾਕ ਕਰਕੇ ਉਸ ਤੇ ਆਪਣੇ ਹਸਤਾਖਰ ਕਰ ਦਿਆ ਜੇ। ਸਾਡੇ ਲਈ ਤਾਂ ਮੁੱਖ ਚੀਜ਼ ਤੁਹਾਡਾ ਨਾਂ ਹੈ। ਘਰ ਆਏ ਮਹਿਮਾਨ ਨੂੰ ਦੇਖ ਕੇ ਜਿਹੜਾ ਨਾਖੁਸ਼ ਹੋਏ, ਉਹਦੀਆਂ ਸਾਰੀਆਂ ਹੱਡੀਆਂ ਟੁੱਟ ਜਾਣ। ਜੇ ਕੋਈ ਮਹਿਮਾਨ ਦੇ ਆਉਣ ਤੇ ਰੋਣੀ ਸੂਰਤ ਬਣਾਏ ਜਾਂ ਨੱਕ ਮੂੰਹ ਚੜ੍ਹਾਵੇ ਤਾਂ ਉਹਦੇ ਘਰ ਵਿੱਚ ਨਾ ਤਾਂ ਵੱਡੇ ਹੀ ਰਹਿਣ ਜੋ ਅਕਲਮੰਦ ਨਸੀਹਤ ਦੇ ਸਕਣ ਅਤੇ ਨਾ ਛੋਟੇ ਹੀ ਰਹਿਣ ਜੋ ਉਹਨਾਂ ਨਸੀਹਤਾਂ ਨੂੰ ਸੁਣ ਸਕਣ। ਕੁਝ ਇਹੋ ਜਿਹਾ ਹੀ ਏ ਮਹਿਮਾਨਾਂ ਬਾਰੇ ਸਾਡੇ ਪਹਾੜੀ ਲੋਕਾਂ ਦਾ ਨਜ਼ਰੀਆ। ਪਰ ਖੁਦਾ ਵਾਸਤੇ ਕੋਈ ਮਦਦਗਾਰ ਨਾ ਭੇਜਣਾ। ਆਪਣਾ ਸਾਜ਼ ਮੈਂ ਉਹਦੇ ਬਿਨਾਂ ਹੀ ਸੁਰ ਵਿੱਚ ਲੈ ਆਉਂਗਾ। ਆਪਣੇ ਮਟਕੇ ਨੂੰ ਹੱਥੀਂ ਵੀ ਮੈਂ ਖੁਦ ਹੀ ਲਾ ਲਵਾਂਗਾ। ਜੇ ਪਿੱਠ ਤੇ ਖੁਰਕ ਹੋਵੇ ਤਾਂ ਖੁਦ ਮੇਰੇ ਨਾਲੋਂ ਬਿਹਤਰ ਤਾਂ ਕੋਈ ਖੁਰਕ ਹੀ ਨਹੀਂ ਸਕੇਗਾ। ਬਸ ਇੱਥੇ ਹੀ ਸਾਡੀ ਗੱਲਬਾਤ ਦਾ ਅੰਤ ਹੋ ਗਿਆ। ਵਾਸਲਾਮ ਵਾਹ ਕਲਾਮ। ਮੈਂ ਇੱਕ ਮਹੀਨੇ ਦੀ ਛੁੱਟੀ ਲਈ ਆਪਣੇ ਜੱਦੀ ਪਿੰਡ ਤਸਾਦਾ ਚਲਾ ਗਿਆ। ਤਸਾਦਾ ਸੱਤਰ ਮੱਘ ਦੇ ਚੁੱਲ੍ਹੇ, ਨਿਰਮਲ ਤੇ ਉੱਚੇ ਅੰਬਰੀ ਸੱਤਰ ਧੁੰਕਸ਼ਾਂ ਚੋਂ ਨੀਲਾ ਧੂੰਆਂ ਨਿਕਲਦਾ ਹੈ। ਕਾਲੀ ਧਰਤੀ ਤੇ ਚਿੱਟੇ ਪਹਾੜੀ ਘਰ ਨੇ। ਪਿੰਡ ਚਿੱਟੇ ਘਰਾਂ ਸਾਹਮਣੇ ਹਰੇ ਪੱਧਰੇ ਮੈਦਾਨ ਨੇ। ਪਿੰਡ ਦੇ ਪਿਛਲੇ ਪਾਸੇ ਵੱਲ ਸਮੇਂ ਦੇ ਨਾਲ-ਨਾਲ ਚਟਾਨਾਂ ਉੱਪਰ ਉੱਠਦੀਆਂ ਗਈਆਂ ਤੇ ਸਾਡੇ ਪਿੰਡ ਦੇ ਉੱਪਰ ਭੂਰੀਆਂ ਚਟਾਨਾਂ ਦਾ ਅਜਿਹਾ ਇੱਕ ਘੜਮੱਸ ਜਿਹਾ ਮੱਚ ਗਿਆ ਹੈ, ਜਿਵੇਂ ਬੱਚੇ ਹੇਠਾਂ ਵਿਆਹ ਵਾਲੇ ਘਰ ਦੇ ਵਿਹੜੇ ਵਿੱਚ ਝਾਤੀਆਂ ਮਾਰਨ ਲਈ ਪੱਧਰੀ ਛੱਤ ਤੇ ਇਕੱਠੇ ਹੋਏ ਹੋਣ। ਤਾਸਦਾ ਪਿੰਡ ਵਿੱਚ ਆਉਣ ਤੇ ਮੇਰੇ ਜ਼ਿਹਨ ਵਿੱਚ ਪਿਤਾ ਜੀ ਦੀ ਸਾਨੂੰ ਲਿਖੀ ਉਹ ਚਿੱਠੀ ਤਾਜ਼ੀ ਹੋ ਗਈ, ਜਿਹੜੀ ਉਹਨਾਂ ਨੇ ਪਹਿਲੀ ਵਾਰ ਮਾਸਕੋ ਦੇਖਣ ਤੋਂ ਬਾਅਦ ਲਿਖੀ ਸੀ। ਇਹ ਸਮਝ ਸਕਣਾ ਮੁਸ਼ਕਲ ਸੀ ਕਿ ਪਿਤਾ ਜੀ ਨੇ ਆਪਣੀ ਚਿੱਠੀ ਵਿੱਚ ਕਿਹੜੀ ਥਾਂ ਮਜ਼ਾਕ ਕੀਤਾ ਹੈ ਤੇ ਕਿੱਥੇ ਸੰਜੀਦਗੀ ਨਾਲ ਗੱਲ ਲਿਖੀ ਹੈ। ਮਾਸਕੋ ਦੇਖ ਉਹਨਾਂ ਨੂੰ ਬੜੀ ਹੈਰਾਨੀ ਹੋਈ ਸੀ।
ਇੰਜ ਲੱਗਦਾ ਬਈ ਇੱਥੇ ਮਾਸਕੋ ਵਿੱਚ ਖਾਣਾ ਪਕਾਉਣ ਲਈ ਅੱਗ ਨਹੀਂ ਬਾਲੀ ਜਾਂਦੀ, ਕਿਉਂਕਿ ਮੈਨੂੰ ਇੱਥੇ ਆਪਣੇ ਘਰਾਂ ਦੀਆਂ ਕੰਧਾਂ ਤੇ ਪਾਥੀਆਂ ਪੱਥਣ ਵਾਲੀਆਂ ਔਰਤਾਂ ਨਜ਼ਰ ਨਹੀਂ ਪੈਂਦੀਆਂ। ਘਰਾਂ ਦੀਆਂ ਛੱਤਾਂ ਦੇ ਉੱਪਰ ਅਬੂ ਤਾਲਿਬ ਦੀ ਵੱਡੀ ਟੋਪੀ ਜਿਹਾ ਧੂੰਆਂ ਵੀ ਨਹੀਂ ਦਿਸਦਾ। ਛੱਤਾਂ ਨੂੰ ਪੱਧਰਾ ਰੱਖਣ ਵਾਸਤੇ ਰੋਲਰ ਵੀ ਨਜ਼ਰ ਨਹੀਂ ਆਉਂਦੇ। ਮਾਸਕੋ ਵਾਸੀ ਆਪਣੇ ਘਰਾਂ ਦੀਆਂ ਛੱਤਾਂ ਤੇ ਘਾਹ ਸੁਕਾਉਂਦੇ ਹੋਣ ਇੰਜ ਵੀ ਪ੍ਰਤੀਤ ਨਹੀਂ ਹੁੰਦਾ। ਪਰ ਜੇ ਘਾਹ ਨਹੀਂ ਸੁਕਾਉਂਦੇ ਤਾਂ ਆਪਣੀਆਂ ਗਾਵਾਂ ਨੂੰ ਕੀ ਖਵਾਉਂਦੇ ਨੇ? ਸੁੱਕੀਆਂ ਟਾਹਣੀਆਂ ਜਾਂ ਘਾਹ ਦੀ ਪੰਡ ਚੁੱਕੀ ਇੱਕ ਵੀ ਔਰਤ ਕਿਤੇ ਨਜ਼ਰ ਨਹੀਂ ਆਈ। ਨਾ ਤਾਂ ਕਦੇ ਜ਼ੁਰਨੇ ਦੀ ਝਣਕਾਰ ਤੇ ਨਾ ਹੀ ਡਫਲੀ ਦੀ ਧਮਕ ਹੀ ਸੁਣਾਈ ਦਿੱਤੀ ਹੈ। ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਜਵਾਨ ਲੋਕ ਇੱਥੇ ਵਿਆਹ ਹੀ ਨਹੀਂ ਕਰਦੇ ਅਤੇ ਵਿਆਹ ਦਾ ਧੂਮ ਧੜਾਕਾ ਹੀ ਨਹੀਂ ਹੁੰਦਾ। ਇਸ ਵਿਲੱਖਣ ਸ਼ਹਿਰ ਦੀਆਂ ਗਲੀਆਂ ਸੜਕਾਂ ਮੈਂ ਕਿੰਨੀ ਵਾਰ ਕਿਉਂ ਨਾ ਗਈਆਂ ਹੋਣ, ਕਦੇ ਇੱਕ ਵਾਰ ਵੀ ਕੋਈ ਭੀੜ ਨਜ਼ਰ ਨਹੀਂ ਆਈ। ਤਾਂ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਕੋਈ ਪ੍ਰਾਹੁਣਾ ਆਉਂਦਾ ਹੋਊ ਤਾਂ ਮਾਸਕੋ ਵਾਸੀ ਕੀ ਝਟਕਾਉਂਦੇ ਹੋਣਗੇ? ਜੇ ਉਹ ਭੀੜ ਨਹੀਂ ਝਟਕਾਉਂਦੇ ਤਾਂ ਯਾਰ ਬੇਲੀ ਦੀ ਆਮਦ ਤੇ ਉਹ ਕਿਵੇਂ ਉਸ ਦੀ ਆਓ ਭਗਤ ਕਰਦੇ ਨੇ? ਨਹੀਂ, ਇਹੋ ਜਿਹੀ ਜ਼ਿੰਦਗੀ ਮੈਨੂੰ ਨਹੀਂ ਚਾਹੀਦੀ। ਮੈਂ ਤਾਂ ਆਪਣੇ ਪਿੰਡ ਤਸਾਦਾ ਵਿੱਚ ਹੀ ਰਹਿਣਾ ਚਾਹੁੰਦਾ, ਜਿੱਥੇ ਪਤਨੀ ਨੂੰ ਇਹ ਆਖ ਕੇ ਬਈ ਉਹ ਖੂਬ ਸਾਰਾ ਥੋਮ ਪਾ ਕੇ ਖੀਨ ਕਾਲ ਬਣਾਵੇ, ਜਿੱਥੇ ਉਹਨਾਂ ਨੂੰ ਰੱਜ ਕੇ ਖਾਧਾ ਜਾ ਸਕਦਾ ਹੈ। ਮੇਰੇ ਪਿਤਾ ਨੇ ਆਪਣੇ ਜੱਦੀ ਪਿੰਡ ਦੇ ਮੁਕਾਬਲੇ ਮਾਸਕੋ ਵਿੱਚ ਹੋਰ ਵੀ ਕਈ ਕਮੀਆਂ ਕੱਢ ਸੁੱਟੀਆਂ। ਜ਼ਾਹਰ ਹੈ ਕਿ ਜਦੋਂ ਉਹਨਾਂ ਨੇ ਇਸ ਗੱਲ ਤੇ ਹੈਰਾਨੀ ਦਿਖਾਈ ਸੀ ਕਿ ਮਾਸਕੋ ਵਿੱਚ ਘਰਾਂ 'ਚ ਪਾਥੀਆਂ ਨਹੀਂ ਪੱਥੀਆਂ ਹੋਈਆਂ ਸਨ ਤਾਂ ਮਜ਼ਾਕ ਕੀਤਾ ਸੀ, ਪਰ ਜਦੋਂ ਵੱਡੇ ਸ਼ਹਿਰ ਦੇ ਮੁਕਾਬਲੇ ਆਪਣੇ ਜੱਦੀ ਪਿੰਡ ਨੂੰ ਤਰਜੀਹ ਦਿੱਤੀ ਸੀ ਤਾਂ ਉਸ ਗੱਲ ਵਿੱਚ ਮਜ਼ਾਕ ਨਹੀਂ ਸੀ। ਉਹ ਆਪਣੇ ਤਸਾਦਾ ਨੂੰ ਪਿਆਰ ਕਰਦੇ ਸਨ ਅਤੇ ਉਹਦੇ ਮੁਕਾਬਲੇ ਦੁਨੀਆ ਦੀਆਂ ਸਾਰੀਆਂ ਰਾਜਧਾਨੀਆਂ ਨੂੰ ਠੁਕਰਾ ਦਿੰਦੇ ਸਨ। ਪਿਆਰੇ ਤਸਾਦਾ, ਤਾਂ ਲੈ ਉਸ ਬਹੁਤ ਵੱਡੀ ਦੁਨੀਆ ਤੋਂ ਮੈਂ ਤੇਰੇ ਵੱਲ ਮੁੜਿਆ ਹਾਂ, ਜਿਸ ਵਿੱਚ ਮੇਰੇ ਪਿਤਾ ਜੀ ਨੂੰ ਇੰਨੀਆਂ ਜ਼ਿਆਦਾ ਖਾਮੀਆਂ ਨਜ਼ਰ ਆਈਆਂ ਸਨ। ਮੈਂ ਸਾਰੀ ਦੁਨੀਆ ਘੁੰਮ ਆਇਆ ਹਾਂ ਤੇ ਕਈ ਥਾਈਂ ਹੋਰ ਬਹੁਤ ਸਾਰੇ ਅਜੂਬੇ ਦੇਖੇ। ਇੰਨੀ ਜ਼ਿਆਦਾ ਖੂਬਸੂਰਤੀ ਦੇਖਣ ਨੂੰ ਮਿਲੀ ਕਿ ਮੇਰੀਆਂ ਅੱਖਾਂ ਚੁੰਧਿਆ ਜਾਂਦੀਆਂ ਰਹੀਆਂ ਨੇ। ਉਹ ਇਹ ਤੈਅ ਹੀ ਨਹੀਂ ਕਰ ਸਕੀਆਂ ਕਿ ਉਹ ਕਿੱਥੇ ਟਿਕਣ। ਇੱਕ ਸੁੰਦਰ ਮੰਦਰ ਮਸਜਿਦ ਤੋਂ ਮੇਰੀ ਨਜ਼ਰ ਦੂਸਰੇ ਮੰਦਰ ਮਸਜਿਦ ਵੱਲ ਭੱਜਦੀ ਰਹੀ। ਇੱਕ ਖੂਬਸੂਰਤ ਚਿਹਰੇ ਤੋਂ ਦੂਜੇ ਖੂਬਸੂਰਤ ਚਿਹਰੇ ਵੱਲ ਖਿੱਚੀ ਜਾਂਦੀ ਰਹੀ। ਪਰ ਮੈਂ ਜਾਣਦਾ ਸਾਂ ਕਿ ਜੋ ਕੁਝ ਇਸ ਵਕਤ ਦੇਖ ਰਿਹਾ ਹਾਂ, ਉਹ ਭਾਵੇਂ ਕਿੰਨਾ ਹੀ ਖੂਬਸੂਰਤ ਕਿਉਂ ਨਾ ਹੋਵੇ, ਕੱਲ੍ਹ ਮੈਨੂੰ ਇਸ ਤੋਂ ਵੀ ਵੱਧ ਖੂਬਸੂਰਤੀ ਦੇਖਣ ਨੂੰ ਮਿਲੇਗੀ। ਦੁਨੀਆ ਦਾ ਤਾਂ ਕੋਈ ਆਰ-ਪਾਰ ਹੀ ਨਾ ਰਿਹਾ।
ਭਾਰਤ ਦੇ ਪਗੋਡਾ, ਮਿਸਰ ਦੇ ਪਿਰਾਮਿਡ, ਇਟਲੀ ਦੇ ਬਾਜ਼ਿਲਿਕ ਮੈਨੂੰ ਮੁਆਫ਼ ਕਰਨਾ। ਅਮਰੀਕਾ ਦੀਆਂ ਜਰਨੈਲੀ ਸੜਕਾਂ, ਪੈਰਿਸ ਦੇ ਬੁਲਵਾਰ, ਇੰਗਲੈਂਡ ਦੇ ਪਾਰਕ ਅਤੇ ਸਵਿਟਜ਼ਰਲੈਂਡ ਦੇ ਪਹਾੜਾਂ ਕੋਲੋਂ ਮੈਂ ਮੁਆਫ਼ੀ ਮੰਗਦਾ। ਪੋਲੈਂਡ, ਜਾਪਾਨ ਅਤੇ ਰੋਮ ਦੀਆਂ ਔਰਤਾਂ ਕੋਲੋਂ ਮੈਂ ਮੁਆਫ਼ੀ ਚਾਹੁੰਦਾ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਸਰਾਹਿਆ ਹੈ, ਪਰ ਮੇਰਾ ਦਿਲ ਚੈਨ ਨਾਲ ਧੜਕਦਾ ਰਿਹਾ। ਜੇ ਮੇਰੀ ਧੜਕਣ ਵਧੀ ਵੀ ਤਾਂ ਇੰਨੀ ਨਹੀਂ ਕਿ ਗਲਾ ਸੁੱਕ ਜਾਂਦਾ ਅਤੇ ਸਿਰ ਚਕਰਾਉਣ ਲੱਗਦਾ। ਪਰ ਹੁਣ ਜਦੋਂ ਮੈਂ ਚਟਾਨ ਦੀ ਝੋਲੀ ਵਿੱਚ ਵਸੇ ਹੋਏ ਇਹਨਾਂ ਸੱਤਰ ਘਰਾਂ ਨੂੰ ਮੁੜ ਦੇਖਿਆ ਹੈ, ਤਾਂ ਮੇਰਾ ਦਿਲ ਇੰਜ ਇਉਂ ਫੁਦਕ ਰਿਹਾ ਹੈ ਕਿ ਪਸਲੀਆਂ ਵਿੱਚ ਦਰਦ ਹੋਣ ਲੱਗਿਆ। ਅੱਖਾਂ ਸਾਹਮਣੇ ਹਨੇਰਾ ਛਾ ਗਿਆ ਹੈ ਅਤੇ ਸਿਰ ਇੰਜ ਘੁੰਮਣ ਲੱਗਾ ਹੈ ਜਿਵੇਂ ਮੈਂ ਬਿਮਾਰ ਜਾਂ ਨਸ਼ੇ ਵਿੱਚ ਟੱਲੀ ਹੋਵਾਂ। ਕੀ ਦਾਗਿਸਤਾਨ ਦਾ ਛੋਟਾ ਜਿਹਾ ਪਿੰਡ ਵੇਨਿਸ, ਕਾਹਿਰਾ ਜਾਂ ਕਲਕੱਤੇ ਤੋਂ ਵੱਧ ਕੇ ਹੈ? ਕੀ ਲੱਕੜਾਂ ਦੀ ਗੰਢ ਚੁੱਕੀ ਪਗਡੰਡੀ ਤੇ ਜਾਣ ਵਾਲੀ ਅਵਾਰ ਔਰਤ ਸਕੈਂਡੀਨੇਵੀਅਨ ਦੀ ਸਰੂ ਕੱਦ ਅਤੇ ਕੱਕੇ ਵਾਲਾਂ ਵਾਲੀ ਸੁੰਦਰੀ ਨਾਲੋਂ ਵੱਧ ਛਬੀਲੀ ਹੈ? ਤਸਾਦਾ, ਮੈਂ ਤੇਰੇ ਖੇਤਾਂ ਵਿੱਚ ਘੁੰਮ ਰਿਹਾ ਅਤੇ ਸਵੇਰੇ ਦੀ ਠੰਡੀ ਤਰੇਲ ਮੇਰੇ ਥੱਕੇ ਹੋਏ ਪੈਰਾਂ ਨੂੰ ਧੋ ਰਹੀ ਏ। ਪਹਾੜੀ ਨਦੀਆਂ ਨਾਲ ਨਹੀਂ, ਸਗੋਂ ਚਸ਼ਮਿਆਂ ਦੇ ਪਾਣੀ ਨਾਲ ਮੈਂ ਆਪਣਾ ਮੂੰਹ ਹੱਥ ਧੋਨਾ। ਕਿਹਾ ਜਾਂਦਾ ਕਿ ਜੇ ਪਾਣੀ ਪੀਣਾ ਹੀ ਹੈ ਤਾਂ ਚਸ਼ਮੇ ਦਾ ਪੀਓ। ਕਹਿੰਦੇ ਨੇ ਤੇ ਮੇਰੇ ਪਿਤਾ ਜੀ ਨੇ ਵੀ ਇਹੀ ਕਿਹਾ ਕਿ ਮਰਦ ਸਿਰਫ ਦੋ ਹੀ ਮੌਕਿਆਂ ਤੇ ਗੋਡਿਆਂ ਪਰਨੇ ਖੜਾ ਹੋ ਸਕਦਾ ਹੈ, ਚਸ਼ਮੇ ਵਿੱਚੋਂ ਪਾਣੀ ਪੀਣ ਤੇ ਫੁੱਲ ਤੋੜਨ ਲੱਗਿਆਂ। ਤਸਾਦਾ, ਤੂੰ ਮੇਰੇ ਲਈ ਚਸ਼ਮੇ ਸਮਾਨ ਏ। ਮੈਂ ਗੋਡਿਆਂ ਪਰਨੇ ਹੋ ਕੇ ਤੇਰੇ ਲੰਮੇ ਲੰਮੇ ਘੁੱਟ ਭਰ ਕੇ ਆਪਣੀ ਤ੍ਰੇਹ ਬੁਝਾਉਣਾ। ਮੈਂ ਇੱਕ ਪੱਥਰ ਦੇਖਦਾ ਹਾਂ ਅਤੇ ਉਸ ਤੇ ਮੈਨੂੰ ਜਿਵੇਂ ਪਾਰਦਰਸ਼ੀ ਜਿਹਾ ਇੱਕ ਪਰਛਾਵਾਂ ਨਜ਼ਰ ਆਉਂਦਾ ਹੈ। ਇਹ ਮੈਂ ਖੁਦ ਹੀ ਤਾਂ ਹਾਂ, ਜਿਹੋ ਜਿਹਾ ਕਿ ਮੈਂ ਤੀਹ ਸਾਲ ਪਹਿਲਾਂ ਸਾਂ। ਪੱਥਰ ਤੇ ਬੈਠਿਆਂ ਮੈਂ ਭੇਡਾਂ ਤੇ ਨਜ਼ਰ ਰੱਖ ਰਿਹਾ ਹਾਂ। ਮੇਰੇ ਸਿਰ ਤੇ ਚਬਰੇਲੀ ਟੋਪੀ ਹੈ, ਹੱਥ ਵਿੱਚ ਲੰਮਾ ਡੰਡਾ ਤੇ ਪੈਰਾਂ ਤੇ ਘੱਟਾ ਜੰਮਿਆ ਹੈ। ਪਗਡੰਡੀ ਦੇਖਦਾ ਹਾਂ ਤਾਂ ਉਸ ਤੇ ਵੀ ਜਿਵੇਂ ਪਾਰਦਰਸ਼ੀ ਪਰਛਾਵਾਂ ਨਜ਼ਰ ਆਉਂਦਾ ਹੈ। ਇਹ ਵੀ ਮੈਂ ਹੀ ਹਾਂ, ਜਿਵੇਂ ਕਿ ਤੀਹ ਸਾਲ ਪਹਿਲਾਂ ਸਾਂ। ਕਿਸੇ ਕਾਰਨ ਗੁਆਂਢ ਦੇ ਪਿੰਡ ਵਿੱਚ ਗਿਆ ਸਾਂ। ਸ਼ਾਇਦ ਪਿਤਾ ਜੀ ਨੇ ਮੈਨੂੰ ਭੇਜਿਆ ਸੀ। ਪਰ ਪੈਰ ਤੇ ਖੁਦ ਆਪਣੇ ਨਾਲ ਹੀ ਆਪਣੇ ਬਚਪਨ, ਆਪਣੀਆਂ ਬਹਾਰਾਂ, ਆਪਣੀਆਂ ਬਰਸਾਤਾਂ, ਫੁੱਲਾਂ, ਪੱਤਝੜਾਂ ਵਿੱਚ ਝੜੇ ਹੋਏ ਪੱਤਿਆਂ ਨਾਲ ਮੇਰੀ ਮੁਲਾਕਾਤ ਹੁੰਦੀ ਹੈ। ਮੈਂ ਆਪਣੇ ਲੀੜੇ ਲਾਹ ਕੇ ਲਿਸ਼ਕਾਂ ਮਾਰਦੇ ਪਾਣੀ ਦੇ ਹੇਠਾਂ ਖੜ੍ਹਾ ਹੋ ਜਾਂਦਾ ਹਾਂ। ਚਟਾਨ ਤੋਂ ਡਿੱਗਦੀ ਇਹ ਧਾਰ ਅੱਠ ਝਰੀਆਂ ਵਿੱਚ ਵੰਡੀ ਜਾਂਦੀ ਹੈ। ਇਹੀ ਝਰੀਆਂ ਉਦੋਂ ਤੱਕ ਮੁੜ-ਮੁੜ ਇੱਕ ਦੂਜੀ ਨਾਲ ਮਿਲਦੀਆਂ ਜਾਂਦੀਆਂ ਨੇ ਜਦੋਂ ਤੱਕ ਕਿ ਉਹ ਮੇਰੇ ਮੋਢਿਆਂ, ਹੱਥਾਂ ਅਤੇ ਸਿਰ ਨਾਲ ਟਕਰਾ ਕੇ ਖਿੰਡ ਨਹੀਂ ਜਾਂਦੀਆਂ।
ਪੈਰਿਸ ਦੇ ਸ਼ਾਹੀ ਮਹਿਲ ਹੋਟਲ ਦਾ ਨਹਾਉਣ ਵਾਲਾ ਫੁਹਾਰਾ ਮੇਰੇ ਠੰਡੇ ਪਾਣੀ ਦੇ ਝਰਨੇ ਦੀ ਤੁਲਨਾ ਵਿੱਚ ਪਲਾਸਟਿਕ ਦਾ ਤੁੱਛ ਖਿਡੌਣਾ ਜਿਹਾ ਹੀ ਲੱਗਦਾ ਹੈ। ਪਹਾੜੀ ਨਦੀ ਦੇ ਲਾਗੇ ਵਾਲੀ ਧਾਰਾ ਵਿੱਚੋਂ ਵਹਿ ਕੇ ਆਉਣ ਵਾਲਾ ਪਾਣੀ ਗਰਮ ਪੱਥਰਾਂ ਵਿਚਾਲੇ ਪੂਰੇ ਦਿਨ ਵਿੱਚ ਗਰਮ ਹੋ ਜਾਂਦਾ ਹੈ। ਲੰਡਨ ਦੇ ਮੈਟਰੋਪੋਲ ਹੋਟਲ ਦਾ ਨੀਲਾ ਜਿਹਾ ਗੁਸਲਖਾਨਾ ਮੇਰੇ ਪਹਾੜੀ ਗੁਸਲਖਾਨਿਆਂ ਦੇ ਮੁਕਾਬਲੇ ਮਾਮੂਲੀ ਤਸ਼ਤਰੀ ਜਿਹਾ ਲੱਗਦਾ ਹੈ। ਹਾਂ, ਮੈਨੂੰ ਵੱਡੇ ਸ਼ਹਿਰਾਂ ਵਿੱਚ ਪੈਦਲ ਘੁੰਮਣਾ ਪਸੰਦ ਹੈ, ਪਰ ਪੰਜ ਛੇ ਲੰਬੀਆਂ ਸੈਰਾਂ ਤੋਂ ਬਾਅਦ ਸ਼ਹਿਰ ਜਾਣਿਆ ਪਛਾਣਿਆ ਜਿਹਾ ਲੱਗਣ ਲੱਗਦਾ ਹੈ ਅਤੇ ਉੱਥੇ ਲਗਾਤਾਰ ਘੁੰਮਦੇ ਰਹਿਣ ਦੀ ਇੱਛਾ ਖਤਮ ਹੁੰਦੀ ਜਾਂਦੀ ਹੈ। ਪਰ ਆਪਣੇ ਪਿੰਡ ਦੀ ਛੋਟੀ ਜਿਹੀ ਸੜਕ 'ਤੇ ਮੈਂ ਹਜ਼ਾਰਵੀਂ ਵਾਰ ਜਾ ਰਿਹਾ ਹਾਂ, ਪਰ ਮਨ ਨਹੀਂ ਭਰਿਆ। ਉਸ 'ਤੇ ਤੁਰਨ ਦੀ ਇੱਛਾ ਦਾ ਅੰਤ ਨਹੀਂ ਹੋਇਆ। ਇਸ ਵਾਰ ਇੱਥੇ ਆਉਣ 'ਤੇ ਮੈਂ ਹਰ ਘਰੇ ਗਿਆ, ਹਰ ਚੁੱਲ੍ਹੇ ਕੋਲ ਜਿੱਥੇ ਅੱਗ ਬਲਦੀ ਰਹੀ ਹੋਵੇ, ਜਿੱਥੇ ਭੁੱਬਲ ਮਘ ਰਹੇ ਹੋਣ ਜਾਂ ਜਿੱਥੇ ਕਦੋਂ ਦੀ ਸੁਆਹ ਠੰਡੀ ਸੀਤ ਹੋ ਚੁੱਕੀ ਹੋਵੇ। ਮੈਂ ਸਮੇਂ ਦੀ ਠੰਡੀ ਚਿੱਟੀ ਸੁਆਹ ਨਾਲ ਕੱਜਿਆ ਹੋਇਆ ਆਪਣਾ ਸਿਰ ਝੁਕਾਇਆ। ਮੈਂ ਉਹਨਾਂ ਪੰਘੂੜਿਆਂ ਨੇੜੇ ਖੜ੍ਹਾ ਰਿਹਾ ਜਿੱਥੇ ਭਵਿੱਖ ਦੇ ਪਹਾੜੀ ਪਹਾੜਨਾ ਹੱਥ ਪੈਰ ਮਾਰਦੇ ਸਨ ਜਾਂ ਜੋ ਖਾਲੀ ਸਨ, ਪਰ ਉਹਨਾਂ ਵਿੱਚ ਅਜੇ ਵੀ ਨਿੱਘ ਬਾਕੀ ਸੀ ਜਾਂ ਜਿਨ੍ਹਾਂ ਦੇ ਕੰਬਲ ਅਤੇ ਸਿਰਹਾਣੇ ਕਦੋਂ ਦੇ ਠੰਡੇ ਹੋ ਚੁੱਕੇ ਸਨ। ਹਰ ਪੰਘੂੜੇ ਦੇ ਨੇੜੇ ਮੈਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਮੈਂ ਖੁਦ ਹੀ ਉਸ ਵਿੱਚ ਲੇਟਿਆ ਹੋਇਆ ਹਾਂ ਅਤੇ ਪਹਾੜੀ ਪਗਡੰਡੀਆਂ, ਰੂਸ ਦੇ ਚੌੜੇ ਰਸਤੇ ਅਤੇ ਦੂਰ ਦੁਰਾਡੇ ਦੇਸ਼ਾਂ ਦੀਆਂ ਜਰਨੈਲੀ ਸੜਕਾਂ ਅਤੇ ਹਵਾਈ ਅੱਡੇ, ਇਹ ਸਾਰੀਆਂ ਸ਼ੈਆਂ ਅੱਗੇ ਚੱਲ ਕੇ ਮੇਰੇ ਸਾਹਮਣੇ ਆਉਣ ਵਾਲੀਆਂ ਨੇ। ਮੈਂ ਬੱਚਿਆਂ ਲਈ ਲੋਰੀਆਂ ਗਾਈਆਂ ਅਤੇ ਉਹ ਮੇਰੇ ਸਿੱਧੇ ਸਰਲ ਗੀਤ ਸੁਣ ਕੇ ਮਿੱਠੀ ਨੀਂਦੇ ਸੌਂ ਵੀ ਗਏ। ਤਸਾਦਾ ਦੇ ਕਬਰਸਤਾਨ ਵਿੱਚ ਵੀ ਮੈਂ ਘੁੰਮਦਾ ਰਿਹਾ, ਜਿੱਥੇ ਪੁਰਾਣੀਆਂ ਕਬਰਾਂ ਦੇ ਨੇੜੇ ਹੀ ਜਿਨ੍ਹਾਂ 'ਤੇ ਉੱਚਾ ਉੱਚਾ ਘਾਹ ਉੱਗਿਆ ਹੋਇਆ ਸੀ, ਅਜਿਹੀਆਂ ਨਵੀਆਂ ਕਬਰਾਂ ਵੀ ਸਨ ਜਿਨ੍ਹਾਂ ਵਿੱਚੋਂ ਤਾਜ਼ੀ ਮਿੱਟੀ ਦੀ ਮਹਿਕ ਆ ਰਹੀ ਸੀ। ਅਫਸੋਸ ਕਰਨ ਲਈ ਮੈਂ ਸੋਗੀ ਘਰਾਂ ਵਿੱਚ ਜਾ ਕੇ ਚੁੱਪਚਾਪ ਬੈਠਿਆ ਰਿਹਾ। ਵਿਆਹਾਂ ਵਿੱਚ ਖੂਬ ਖੁਸ਼ੀ ਨਾਲ ਨੱਚਿਆ। ਬਹੁਤ ਸਾਰੀਆਂ ਵਿਥਿਆਵਾਂ ਤੇ ਕਿੱਸੇ ਸੁਣੇ ਜੋ ਹਾਲੇ ਤੀਕ ਨਹੀਂ ਸੁਣ ਸਕਿਆ ਸੀ। ਕਾਫੀ ਕੁਝ ਅਜਿਹਾ ਜੋ ਮੈਂ ਕਦੇ ਜਾਣਦਾ ਸੀ ਅਤੇ ਹੁਣ ਵਿਸਾਰ ਚੁੱਕਾ ਸਾਂ, ਮੈਨੂੰ ਮੁੜ ਸੁਰਜੀਤ ਹੋ ਗਿਆ। ਯਾਦਾਂ ਦੀਆਂ ਬੇਤਲ ਤੇ ਹਨੇਰੀ ਡੂੰਘਾਈਆਂ ਵਿੱਚੋਂ ਨਿੱਤਰ ਕੇ ਸਤ੍ਹਾ ਤੇ ਆ ਗਿਆ। ਨਵੇਂ ਨੂੰ ਮੈਂ ਆਪਣੀ ਅੱਖੀਂ ਦੇਖਿਆ ਤੇ ਪੁਰਾਣੇ ਦੀ ਚਰਚਾ ਸੁਣ ਕੇ ਉਸ ਨੂੰ ਯਾਦ ਕੀਤਾ ਅਤੇ ਮੇਰੇ ਵਿਚਾਰਾਂ ਨੇ ਵੱਡੇ ਸਾਰੇ ਤੱਕਲੇ ਦੇ ਆਲੇ ਦੁਆਲੇ ਲਿਪਟੇ ਹੋਏ ਰੰਗ ਬਰੰਗੇ ਤੰਦਾਂ ਵਰਗਾ ਰੂਪ ਧਾਰ ਲਿਆ। ਮੈਂ ਮਨ ਹੀ ਮਨ ਉਸ ਬਹੁਰੰਗੀ ਕਾਲੀਨ ਦੀ ਕਲਪਨਾ ਕੀਤੀ ਜੋ ਇਹਨਾਂ ਤੰਦਾਂ ਨਾਲ ਬੁਣਿਆ ਜਾ ਸਕਦਾ ਹੈ।
ਹਾਲੇ ਕੱਲ੍ਹ ਹੀ ਤਾਂ ਮੈਂ ਬੇਲੀਆਂ ਨਾਲ ਰਲ ਕੇ ਰੌਲਾ ਪਾਉਂਦੇ ਤੇ ਸਾਂ ਪੰਛੀਆਂ ਦੇ ਆਲ੍ਹਣੇ ਢਾਉਂਦੇ, ਫਿਰ ਇੱਕਦਮ ਹੀ ਚੜ੍ਹੀ ਜਵਾਨੀ ਨੀਲੇ ਦੋ ਨੈਣ ਵਾਲੀ ਆਣ ਖੜ੍ਹੀ ਹੋਈ ਮੁਹੱਬਤ ਸਿਰਹਾਣੇ। ਹਾਲੇ ਕੱਲ੍ਹ ਹੀ ਤਾਂ ਮੈਂ ਸੋਚ ਰਿਹਾ ਸਾਂ ਮੈਂ ਹੋਇਆ ਹਾਂ ਗੈਰ ਗੰਭੀਰ ਅਡੂਲ ਸਿਆਣਾ। ਫਿਰ ਆਈ ਮੁਹੱਬਤ ਤੱਕ ਕੇ ਇੰਜ ਮੁਸਕਰਾਈ ਕਿ ਮੈਂ ਫੇਰ ਬਣ ਗਿਆ ਅੱਲ੍ਹੜ ਨਿਆਣਾ। ਹਾਂ, ਮੇਰੇ ਕੋਲ ਪਿਆਰ ਦੀ ਲੰਬੀ ਅਧੂਰੀ ਕਵਿਤਾ ਪਈ ਹੈ, ਪ੍ਰੇਮੀ ਤੇ ਪ੍ਰੇਮਿਕਾ। ਪ੍ਰੇਮੀ ਇਹ ਤਾਂ ਮੈਂ ਹਾਂ, ਪਰ ਮੇਰੀ ਮੁੱਖ ਨਾਇਕਾ ਹੈ ਮੇਰਾ ਪਿਆਰ। ਇਹ ਕਵਿਤਾ ਮੈਨੂੰ ਪੂਰੀ ਕਰਨੀ ਚਾਹੀਦੀ ਹੈ, ਪਰ ਮੈਨੂੰ ਇੰਜ ਲੱਗਦਾ ਹੈ ਜਿਵੇਂ ਮੇਰੇ ਨਾਂ ਦੀ ਹੁਣੇ-ਹੁਣੇ ਇੱਕ ਜਾਨ ਕੱਢਣ ਵਾਲੀ ਤਾਰ ਆ ਗਈ ਹੈ ਅਤੇ ਇਸ ਲਈ ਮੈਨੂੰ ਫੌਰਨ ਹਵਾਈ ਅੱਡੇ ਵੱਲ ਭੱਜਣਾ ਚਾਹੀਦਾ ਹੈ। ਜਾਂ ਇੰਜ ਵੀ ਹੁੰਦਾ ਹੈ ਕਿ ਪਹਾੜਨ ਜਦੋਂ ਤੜਕਸਾਰ ਚੁੱਲ੍ਹੇ ਵਿੱਚ ਅੱਗ ਬਾਲਦੀ ਹੈ ਤਾਂ ਕੱਲ੍ਹ ਦਾ ਬਚਿਆ ਹੋਇਆ ਖਾਣਾ ਗਰਮ ਕਰਨਾ ਚਾਹੁੰਦੀ ਹੈ, ਜੋ ਪਰਿਵਾਰ ਦੇ ਸਾਰੇ ਜੀਆਂ ਲਈ ਢਿੱਡ ਭਰਨ ਜੋਗਾ ਹੋਵੇਗਾ। ਪਰ ਅਚਾਨਕ ਹੀ ਬੂਹੇ ਤੇ ਪ੍ਰਾਹੁਣਾ ਆ ਖੜ੍ਹਾ ਹੁੰਦਾ ਹੈ। ਹੁਣ ਕੱਲ੍ਹ ਦੇ ਖਾਣੇ ਦਾ ਪਤੀਲਾ ਅੱਗ ਤੋਂ ਲਾਹ ਕੇ ਸੱਜਰਾ ਖਾਣਾ ਤਿਆਰ ਕਰਨਾ ਲਾਜ਼ਮੀ ਹੋ ਜਾਂਦਾ ਹੈ। ਜਾਂ ਇੰਜ ਵੀ ਹੁੰਦਾ ਹੈ ਕਿ ਵਿਆਹ ਮੌਕੇ ਨੌਜਵਾਨ ਸਾਥੀ ਤੇ ਹਾਣੀ ਲਾੜੇ ਦੇ ਨੇੜੇ ਬਹਿ ਜਾਂਦੇ ਨੇ, ਪਰ ਅਚਾਨਕ ਉਹਨਾਂ ਨੂੰ ਉੱਠ ਕੇ ਥਾਂ ਖਾਲੀ ਕਰਨੀ ਪੈਂਦੀ ਹੈ, ਕਿਉਂਕਿ ਕਮਰੇ ਵਿੱਚ ਉਹਨਾਂ ਨਾਲੋਂ ਵੱਡੀ ਉਮਰ ਦੇ ਲੋਕ ਆ ਜਾਂਦੇ ਨੇ। ਜਾਂ ਇੰਜ ਵੀ ਹੁੰਦਾ ਹੈ ਕਿ ਬੈਠਕ ਵਿੱਚ ਬਜ਼ੁਰਗ ਇਕੱਠੇ ਹੁੰਦੇ ਨੇ ਤੇ ਨੇੜੇ ਹੀ ਬੱਚੇ ਵੀ ਖੇਡਦੇ ਹੁੰਦੇ ਨੇ। ਅਚਾਨਕ ਬੱਚਿਆਂ ਨੂੰ ਬੈਠਕ ਤੋਂ ਬਾਹਰ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਬਜ਼ੁਰਗਾਂ ਨੇ ਆਪਸ ਵਿੱਚ ਕੋਈ ਜ਼ਰੂਰੀ ਸਲਾਹ ਮਸ਼ਵਰਾ ਕਰਨਾ ਹੁੰਦਾ ਹੈ। ਕਦੇ-ਕਦੇ ਮੈਨੂੰ ਇੰਜ ਲੱਗਦਾ ਹੈ ਕਿ ਮੈਂ ਸ਼ਿਕਾਰੀ ਹਾਂ, ਮਛੇਰਾ ਹਾਂ, ਘੋੜਸਵਾਰ ਹਾਂ। ਮੈਂ ਖਿਆਲਾਂ ਦਾ ਸ਼ਿਕਾਰ ਕਰਦਾ ਹਾਂ, ਉਹਨਾਂ ਨੂੰ ਫਸਾਉਂਦਾ ਹਾਂ, ਉਹਨਾਂ ਤੇ ਕਾਠੀ ਕੱਸਦਾ ਹਾਂ ਅਤੇ ਉਹਨਾਂ ਤੇ ਅੱਡੀ ਲਾਉਂਦਾ ਹਾਂ। ਪਰ ਕਦੇ-ਕਦੇ ਮੈਨੂੰ ਇੰਜ ਲੱਗਦਾ ਹੈ ਕਿ ਮੈਂ ਹਿਰਨ ਹਾਂ, ਸਾਮਨ ਮੱਛੀ ਹਾਂ, ਘੋੜਾ ਹਾਂ ਅਤੇ ਵਿਚਾਰ, ਚਿੰਤਨ, ਭਾਵਨਾਵਾਂ ਮੈਨੂੰ ਲੱਭਦੀਆਂ ਨੇ, ਮੈਨੂੰ ਫਸਾਉਂਦੀਆਂ ਨੇ, ਮੇਰੇ ਤੇ ਕਾਠੀ ਪਾਉਂਦੀਆਂ ਨੇ, ਮੈਨੂੰ ਕਾਬੂ ਕਰਦੀਆਂ ਨੇ। ਹਾਂ, ਭਾਵਨਾਵਾਂ ਤੇ ਵਿਚਾਰ ਇੰਜ ਹੀ ਆਉਂਦੇ ਨੇ ਜਿਵੇਂ ਪਹਾੜਾਂ ਵਿੱਚ ਬਿਨਾਂ ਸੱਦਿਆਂ ਅਤੇ ਬਿਨਾਂ ਇਤਲਾਹ ਦਿੱਤਿਆਂ ਪ੍ਰਾਹੁਣਾ ਆਉਂਦਾ ਹੈ। ਪ੍ਰਾਹੁਣੇ ਵਾਂਗ ਨਾ ਤਾਂ ਉਹਨਾਂ ਕੋਲੋਂ ਲੁਕਿਆ ਜਾ ਸਕਦਾ ਹੈ, ਨਾ ਹੀ ਕਿਤੇ ਭੱਜ ਕੇ ਜਾਇਆ ਜਾਣਾ ਸੰਭਵ ਹੁੰਦਾ ਹੈ। ਸਾਡੇ ਇੱਥੇ ਪਹਾੜਾਂ ਵਿੱਚ ਛੋਟੇ ਜਾਂ ਵੱਡੇ, ਜ਼ਿਆਦਾ ਜਾਂ ਘੱਟ ਮਹੱਤਵ ਰੱਖਣ ਵਾਲੇ ਪ੍ਰਾਹੁਣੇ ਨਹੀਂ ਹੁੰਦੇ। ਸਭ ਤੋਂ ਛੋਟਾ ਪ੍ਰਾਹੁਣਾ ਵੀ ਸਾਡੇ ਲਈ ਮਹੱਤਵ ਰੱਖਦਾ ਹੈ, ਕਿਉਂਕਿ ਉਹ ਪ੍ਰਾਹੁਣਾ ਹੈ। ਸਭ ਤੋਂ ਛੋਟਾ ਪ੍ਰਾਹੁਣਾ ਘਰ ਦੇ ਸਭ ਤੋਂ ਬਜ਼ੁਰਗ ਮੁਖੀਏ ਨਾਲੋਂ ਵੀ ਵੱਧ ਸਨਮਾਨਿਤ ਹੋ ਜਾਂਦਾ ਹੈ। ਇਹ ਬਿਨਾਂ ਪੁੱਛੇ ਕਿ ਉਹ ਕਿਸ ਇਲਾਕੇ ਦਾ ਰਹਿਣ ਵਾਲਾ ਹੈ, ਅਸੀਂ ਬੂਹੇ ਤੇ ਹੀ ਪ੍ਰਾਹੁਣੇ ਦਾ ਸਵਾਗਤ ਕਰਦੇ ਹਾਂ। ਉਸ ਨੂੰ ਅੱਗ ਦੀ ਨੇੜਲੀ ਥਾਂ ਤੇ ਲਿਜਾ ਕੇ ਗੱਦੀ ਤੇ ਬਿਠਾਉਂਦੇ ਹਾਂ।
ਪਹਾੜਾਂ ਵਿੱਚ ਪ੍ਰਾਹੁਣਾ ਸਦਾ ਅਚਨਚੇਤ ਹੀ ਆਉਂਦਾ ਹੈ, ਪਰ ਉਹ ਕਦੇ ਵੀ ਹੈਰਤ ਵਿੱਚ ਨਹੀਂ ਪਾਉਂਦਾ, ਕਿਉਂਕਿ ਉਹਦੇ ਆਉਣ ਨਾਲ ਸਾਨੂੰ ਕਦੇ ਹੈਰਾਨੀ ਨਹੀਂ ਹੁੰਦੀ, ਕਿਉਂਕਿ ਸਾਨੂੰ ਸਦਾ ਹਰ ਰੋਜ਼ ਅਤੇ ਹਰ ਛਿਣ ਉਹਦੀ ਉਡੀਕ ਰਹਿੰਦੀ ਹੈ। ਇਸ ਕਿਤਾਬ ਦਾ ਖਿਆਲ ਵੀ ਪਹਾੜਾਂ ਦੇ ਪ੍ਰਾਹੁਣੇ ਵਾਂਗ ਹੀ ਮੇਰੇ ਦਿਮਾਗ ਵਿੱਚ ਆਇਆ। ਜਾਂ ਇੰਜ ਵੀ ਹੁੰਦਾ ਹੈ ਕਿ ਅਲਸਾਇਆ ਜਿਹਾ ਬੰਦਾ ਜਿਹਦੇ ਕਰਨ ਗੋਚਰਾ ਕੁਝ ਨਾ ਹੋਣ ਕਰਕੇ ਇਹ ਜਾਂਚਣ ਲਈ ਕਿ ਪੰਦੂਰਾ ਸੁਰ ਵਿੱਚ ਹੈ ਜਾਂ ਨਹੀਂ, ਉਸ ਨੂੰ ਕੰਧ ਤੋਂ ਲਾਹ ਕੇ ਟਣਕਾਰਨ ਲੱਗਦਾ ਹੈ। ਪਰ ਅਚਾਨਕ, ਬਿਲਕੁਲ ਅਚਾਨਕ ਹੀ ਕੋਈ ਗੀਤ ਦਿਮਾਗ ਵਿੱਚ ਆਉਣ ਲੱਗਦਾ ਹੈ। ਝਣਕਾਰ ਧੁਨ ਦਾ ਰੂਪ ਲੈਣ ਲੱਗਦੀ ਹੈ। ਸੁਰ ਵਿੱਚ ਬੱਝੀਆਂ ਧੁਨਾਂ ਫੈਲਣ ਲੱਗਦੀਆਂ ਨੇ ਤੇ ਉਹ ਆਦਮੀ ਗਾਉਣ ਵਿੱਚ ਇੰਜ ਡੁੱਬ ਜਾਂਦਾ ਹੈ ਕਿ ਉਸ ਨੂੰ ਪਤਾ ਵੀ ਨਹੀਂ ਚੱਲਦਾ ਕਿ ਕਦੋਂ ਰਾਤ ਲੰਘ ਗਈ ਤੇ ਕਦੋਂ ਪੌ ਫੁੱਟ ਪਈ। ਜਾਂ ਇੰਜ ਵੀ ਹੁੰਦਾ ਹੈ ਕਿ ਨੌਜਵਾਨ ਕਿਸੇ ਛੋਟੇ-ਮੋਟੇ ਕੰਮ ਲਈ ਗੁਆਂਢ ਦੇ ਪਿੰਡ ਜਾਂਦਾ ਹੈ ਤੇ ਮੁੜਦਾ ਹੈ ਕਾਠੀ ਤੇ ਪਿੱਛੇ ਬੈਠੀ ਹੋਈ ਆਪਣੀ ਪਤਨੀ ਦੇ ਨਾਲ। ਪਿਆਰੇ ਸੰਪਾਦਕ, ਤੁਸੀਂ ਆਪਣੀ ਚਿੱਠੀ ਵਿੱਚ ਜੋ ਬੇਨਤੀ ਕੀਤੀ ਸੀ, ਮੈਂ ਉਸ ਨੂੰ ਪੂਰਾ ਕਰ ਰਿਹਾ ਹਾਂ। ਜਲਦੀ ਹੀ ਮੈਂ ਦਾਗਿਸਤਾਨ ਬਾਰੇ ਕਿਤਾਬ ਲਿਖਣੀ ਸ਼ੁਰੂ ਕਰਾਂਗਾ, ਪਰ ਸਿਰਫ ਇਸ ਗੱਲ ਦੀ ਮੁਆਫੀ ਚਾਹੁੰਦਾ ਹਾਂ ਕਿ ਤੁਸੀਂ ਇਹਦੇ ਲਈ ਜਿੰਨਾ ਸਮਾਂ ਦਿੱਤਾ ਹੈ, ਸ਼ਾਇਦ ਓਨੇ ਵਿੱਚ ਇਸ ਨੂੰ ਪੂਰਾ ਨਹੀਂ ਕਰ ਸਕਾਂਗਾ। ਬਹੁਤ ਹੀ ਜ਼ਿਆਦਾ ਪਗਡੰਡੀਆਂ ਮੈਨੂੰ ਲੰਘਣੀਆਂ ਪੈਣਗੀਆਂ ਅਤੇ ਸਾਰੇ ਪਹਾੜਾਂ ਵਿੱਚ ਉਹ ਬਹੁਤ ਹੀ ਭੀੜੀਆਂ ਤੇ ਢਾਲੂ ਨੇ। ਮੇਰੇ ਪਹਾੜ ਬਿਨਾਂ ਪਾਲਿਸ਼ ਕੀਤੇ ਗਏ ਹੀਰਿਆਂ ਵਾਂਗ ਭੇਦ ਭਰੇ ਢੰਗ ਨਾਲ ਦੂਰੀ ਤੇ ਹੀ ਚਮਕਦੇ ਨੇ। ਮੇਰੇ ਤੇਜ਼ ਘੋੜੇ ਸਾਹਮਣੇ ਬੜਾ ਵਿਸਥਾਰ ਹੈ। ਉਹ ਤੁਹਾਡੇ ਦੱਸੇ ਗਏ ਭੀੜੇ ਦਰਿਆਂ ਥਾਣੀ ਨਹੀਂ ਭੱਜਣਾ ਚਾਹੁੰਦਾ। ਆਪਣੇ ਦਾਗਿਸਤਾਨ ਨੂੰ ਮੈਂ ਤੁਹਾਡੇ ਨੌ ਦਸ ਪੰਨਿਆਂ ਵਿੱਚ ਹੀ ਨਹੀਂ ਸਮੇਟ ਸਕਦਾ। ਹਾਂ, ਪ੍ਰਾਪਤੀਆਂ, ਚੰਗੇ ਕੰਮਾਂ, ਨਿੱਤਾ ਪ੍ਰਤੀ ਕਿਰਤ, ਆਮ ਕਿਰਤੀਆਂ ਦੇ ਮਾਹਰਿਆਂ, ਉਹਨਾਂ ਦੀਆਂ ਇੱਛਾਵਾਂ, ਆਕਾਂਖਿਆਵਾਂ, ਪਹਾੜੀ ਸਰਜ਼ਮੀਨ ਦੇ ਰੌਸ਼ਨ ਭਵਿੱਖ ਅਤੇ ਉਹਦੀਆਂ ਸਦੀਆਂ ਪੁਰਾਣੀਆਂ ਪਰੰਪਰਾਵਾਂ, ਪਰ ਮੁੱਖ ਰੂਪ ਵਿੱਚ ਉਹਦੇ ਸ਼ਾਨਦਾਰ ਵਰਤਮਾਨ ਬਾਰੇ ਵੀ ਮੈਂ ਸਮੱਗਰੀ ਨਹੀਂ ਲਿਖ ਸਕਾਂਗਾ। ਮੇਰੀ ਕਮਜ਼ੋਰ ਜਿਹੀ ਕਲਮ ਇੰਨਾ ਬੋਝ ਢੋਣ ਦੇ ਅਸਮਰਥ ਹੈ। ਉਹਦੀ ਨਿੱਬ ਤੇ ਲੱਗੀ ਸਿਆਹੀ ਦੀ ਬੂੰਦ ਮਸਤੀ ਵਿੱਚ ਵਹਿੰਦੀਆਂ ਨਦੀਆਂ, ਗੁਜ਼ਰਦੇ ਪਹਾੜੀ ਝਰਨਿਆਂ, ਦੁਨੀਆ ਦੀ ਕਿਸਮਤ ਅਤੇ ਕਿਸੇ ਇੱਕ ਵਿਅਕਤੀ ਦੇ ਨਸੀਬ ਨੂੰ ਆਪਣੇ ਵਿੱਚ ਨਹੀਂ ਸਮੇਟ ਸਕਦੀ। ਵੱਡੇ ਪਰਿੰਦੇ ਵਿੱਚ ਜ਼ਿਆਦਾ ਖੂਨ ਤੇ ਛੋਟੇ ਪਰਿੰਦੇ ਵਿੱਚ ਥੋੜ੍ਹਾ ਖੂਨ ਹੁੰਦਾ ਹੈ। ਜਿੰਨਾ ਵੱਡਾ ਪਰਿੰਦਾ, ਓਨਾ ਹੀ ਖੂਨ। ਕਹਿੰਦੇ ਨੇ ਕਿ ਸੰਯੋਗ ਵਸ ਕਿਸੇ ਨੇ ਗਿਟਕ ਸੁੱਟ ਦਿੱਤੀ, ਸੰਯੋਗ ਵਸ ਹੀ ਉਹ ਹਿਰਨ ਦੇ ਸਿਰ ਤੇ ਜਾ ਵੱਜੀ ਤੇ ਲਓ, ਹਿਰਨ ਦੇ ਬਾਕਮਾਲ ਸਿੰਗ ਉੱਗ ਆਏ।
ਕਹਿੰਦੇ ਨੇ ਕਿ ਜੇ ਦੁਨੀਆ ਵਿੱਚ ਅਲੀ ਨਾ ਹੁੰਦਾ ਤਾਂ ਉਮਰ ਵੀ ਨਾ ਹੁੰਦਾ, ਜੇ ਦੁਨੀਆ ਵਿੱਚ ਰਾਤ ਨਾ ਹੁੰਦੀ ਤਾਂ ਸਵੇਰ ਕਿੱਥੋਂ ਆਉਂਦੀ? ਕਹਿੰਦੇ ਨੇ, ਉਕਾਬ ਤੂੰ ਕਿੱਥੇ ਜੰਮਿਆ? ਭੀੜੇ ਦਰਰੇ ਵਿੱਚ। ਉਕਾਬ ਕਿੱਧਰ ਨੂੰ ਉੱਡੀ ਜਾ ਰਿਹਾ ਹੈ? ਅਨੰਤ ਆਕਾਸ਼ ਵਿੱਚ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।